ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਔਨ we press ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬੜੇ ਸੋਹਣੇ ਪ੍ਰਿੰਟ ਦੇ ਵਿੱਚ ਸੂਟ ਆਏ, ਮਿਕਸ ਐਂਡ ਮੈਚ ਸੂਟ ਰਹਿਣਗੇ। ਆਫਰ ਪ੍ਰਾਈਸ ਦੇ ਉੱਪਰ ਆਇਆ, ਸੇਲ ਦੇ ਉੱਪਰ ਆਇਆ 550 ਰੁਪਿਆਂ ਦੇ ਵਿੱਚ। 100% ਪਿਓਰ ਕਾਟਨ ਹੈ, ਇੱਕ ਵੀ ਧਾਗਾ ਇਹਦੇ ਵਿੱਚ ਸਿੰਥੈਟਿਕ ਨਹੀਂ ਹੋਊਗਾ। ਮਿਕਸ ਐਂਡ ਮੈਚ ਸੂਟ ਰਹਿਣਗੇ, ਇਹ ਸੇਲ ਦੇ ਉੱਪਰ ਆਇਆ, ਸੇਲ ਪ੍ਰਾਈਸ ਆ 550 ਰੁਪਏ। ਰਾਜਸਥਾਨੀ ਲੋਕਲ ਮੇਡ ਹੈਂਡ ਸਟਿਚਡ ਦੇ ਵਿੱਚ ਸੂਟ ਰਹਿਣਗੇ। ਐਪਲੀਕ ਵਰਕ ਵਾਲਾ ਇਹਦਾ ਦੁਪੱਟਾ ਰਹੂਗਾ, ਦੁਪੱਟਾ ਕਾਟਨ ਦਾ, ਫੈਬਰਿਕ ਸਾਰਾ ਕਾਟਨ ਦੇ ਵਿੱਚ ਰਹੇਗਾ। 2.5 ਮੀਟਰ ਸ਼ਰਟ ਤੇ 2.5 ਮੀਟਰ ਬਾਟਮ, 2.5 ਮੀਟਰ ਹੀ ਪੂਰਾ ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਰਹੇਗਾ ਇਹਦੇ ਨਾਲ। ਰੇਟ ਰਹੇਗਾ 1599 ਰੁਪਏ। ਬਹੁਤ ਹੀ ਸੋਹਣੀ ਕਲੈਕਸ਼ਨ, ਹਰ ਰੋਜ਼ ਨਵੀਂ ਨਵੀਂ ਵੈਰਾਈਟੀ ਤੇ ਨਵੀਂ ਨਵੀਂ ਕਲੈਕਸ਼ਨ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਬਹੁਤ ਹੀ ਸੋਹਣੇ ਪ੍ਰਿੰਟ, Ajrak ਪ੍ਰਿੰਟ ਦੇ ਵਿੱਚ। ਵੀਡੀਓ ਨੂੰ ਕਰ ਦਿਆ ਕਰੋ ਵੱਧ ਤੋਂ ਵੱਧ ਸ਼ੇਅਰ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ। ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਪਿਓਰ ਕਾਟਨ ਦੇ ਵਿੱਚ Ajrak ਪ੍ਰਿੰਟ ਦੇ ਵਿੱਚ ਸੂਟ ਰਹਿਣਗੇ, ਐਕਸਕਲੂਸਿਵ ਸੂਟਸ ਨੇ ਇਹ। 2.5 ਮੀਟਰ ਸ਼ਰਟ, 2.5 ਮੀਟਰ ਬਾਟਮ ਤੇ 2.5 ਮੀਟਰ ਹੀ ਜਿਹੜਾ ਹੈਗਾ ਦੁਪੱਟੇ ਦਾ ਫੈਬਰਿਕ ਰਹੂਗਾ। ਰੇਟ ਰਹੂਗਾ ਇਹਨਾਂ ਦਾ 1450 ਰੁਪਏ, ਸਿਰਫ 1450 ਰੁਪਏ ਦੇ ਵਿੱਚ। ਕਲਰ ਤੇ ਪ੍ਰਿੰਟ ਇਹਦੇ ਵਿੱਚ ਇੰਨੇ ਕੁ ਜ਼ਿਆਦਾ ਹੈਗੇ ਆ, ਬਹੁਤ ਸਾਰੇ ਕਲਰ ਚੁਆਇਸ ਹੈਗੀ ਆ ਇਹਦੇ ਵਿੱਚ ਤੇ ਪ੍ਰਿੰਟਾਂ ਦੀ ਵੀ ਚੁਆਇਸ ਹੈਗੀ ਆ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਬੁੱਕ ਕਰ ਸਕਦੇ ਹੋ। ਬੁੱਕ ਕਰਨ ਲਈ ਨੰਬਰ ਆਪਣਾ ਸਕਰੀਨ ਦੇ ਉੱਪਰ ਚੱਲ ਰਿਹਾ, ਇਸ ਨੰਬਰ ਤੇ ਜਾ ਕੇ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਤੇ ਰੇਟ ਆਪਾਂ ਨਾਲ ਦੀ ਨਾਲ ਮੈਂਸ਼ਨ ਕੀਤੇ ਹੋਇਆ। ਕੋਈ ਵੀ ਸੂਟ ਤੁਸੀਂ ਬੁੱਕ ਕਰਨਾ ਹੁੰਦਾ, ਵੀਡੀਓ ਦੇਖ ਕੇ ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰ ਲਿਆ ਕਰੋ, ਸਕਰੀਨਸ਼ਾਟ ਲੈ ਕੇ ਨਾ ਰੱਖੀ ਜਾਇਆ ਕਰੋ। ਆਪਣਾ ਬੁੱਕ ਆਰਡਰ ਆ ਜਿਹੜਾ ਉਹ ਜਲਦੀ ਜਲਦੀ ਬੁੱਕ ਕਰ ਲਿਆ ਕਰੋ ਤਾਂ ਕਿ ਸੂਟ ਆ ਜਿਹੜਾ ਤੁਹਾਡੀ ਚੋਇਸ ਦਾ ਉਹ ਤੁਹਾਨੂੰ ਮਿਲ ਜਾਵੇ। 1450 ਰੁਪਏ ਦੇ ਵਿੱਚ Ajrak ਪ੍ਰਿੰਟ ਦੇ ਵਿੱਚ, ਪਿਓਰ ਕਾਟਨ ਦੇ ਵਿੱਚ ਐਕਸਕਲੂਸਿਵ ਸੂਟ ਨੇ ਇਹ ਸਾਰੇ। 2.5 ਮੀਟਰ ਸ਼ਰਟ, 2.5 ਮੀਟਰ ਬਾਟਮ ਤੇ 2.5 ਮੀਟਰ ਹੀ ਦੁਪੱਟੇ ਦਾ ਫੈਬਰਿਕ ਰਹੂਗਾ 1450 ਰੁਪਿਆਂ ਦੇ ਵਿੱਚ। Ajrak ਪ੍ਰਿੰਟ ਦੇ ਵਿੱਚ ਇਹ ਵਾਲੀ ਜਿਹੜੀ ਵੀਡੀਓ ਹੈ, ਇਹਦੇ ਵਿੱਚ ਕਾਫੀ ਸਾਰੀ ਵੈਰਾਈਟੀ ਹੈਗੀ ਆ। ਤੁਹਾਨੂੰ ਜਿੱਦਾਂ ਦਾ ਵੀ ਸੂਟ ਪਸੰਦ ਆ, ਜਿੱਦਾਂ ਦਾ ਵੀ ਤੁਸੀਂ ਲਾਈਕ ਕਰਦੇ ਹੋ, ਉਸੇ ਤਰ੍ਹਾਂ ਦਾ ਹੀ ਸੂਟ ਆਪਣਾ ਤੁਸੀਂ ਬੁੱਕ ਕਰ ਲਿਓ। ਰੇਟ ਆਪਾਂ ਨਾਲ ਦੀ ਨਾਲ ਮੈਂਸ਼ਨ ਕੀਤੇ ਹੋਏ ਆ। ਕੋਈ ਵੀ ਸੂਟ ਤੁਸੀਂ ਬੁੱਕ ਕਰਨਾ ਚਾਹੁੰਦੇ ਹੋ ਤਾਂ ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ, ਕੈਸ਼ ਔਨ ਡਿਲੀਵਰੀ ਨਹੀਂ ਹੋਊਗੀ। ਜਿਵੇਂ ਹੀ ਤੁਸੀਂ ਆਪਣੀ ਪੇਮੈਂਟ ਡਨ ਕਰ ਦਿੰਦੇ ਹੋ ਤਾਂ ਸੂਟ ਆ ਤੁਹਾਡਾ ਨਾਲ ਦੀ ਨਾਲ ਬੁੱਕ ਹੋ ਜਾਂਦਾ। ਸੂਟ ਸਭ ਨੂੰ ਮਿਲਦੇ ਆ, ਸਾਰੀਆਂ ਭੈਣਾਂ ਨੂੰ ਮਿਲਦਾ। ਬਹੁਤ ਵਾਰੀ ਭੈਣਾਂ ਮੈਸੇਜ ਕਰਦੀਆਂ ਨੇ ਕਿ ਪਹਿਲੀ ਵਾਰ ਤੁਹਾਡੇ ਕੋਲੋਂ ਸੂਟ ਮੰਗਵਾ ਰਹੇ ਆ। ਬਿਲਕੁਲ ਜੀ, ਪਹਿਲੀ ਵਾਰ ਸੂਟ ਮੰਗਵਾਓਗੇ ਤਾਂ ਹੀ ਤੁਹਾਨੂੰ ਪਤਾ ਲੱਗੇਗਾ ਕਿ ਸੂਟ ਤੁਹਾਡੇ ਕੋਲ ਕਿੱਦਾਂ ਦੇ ਪਹੁੰਚਦੇ ਆ।
ਇਹ ਵੀ Ajrak ਪ੍ਰਿੰਟ ਦੇ ਵਿੱਚ 1050 ਰੁਪਏ ਦੇ ਵਿੱਚ ਰਹਿਣਗੇ। ਇਹ ਸਿਰਫ ਸ਼ਰਟ ਤੇ ਬਾਟਮ ਹੋਏਗੀ। ਸ਼ਰਟ ਦਾ ਕੱਪੜਾ 2.5 ਮੀਟਰ ਮਿਲੇਗਾ, ਬਾਟਮ ਦਾ ਵੀ 2.5 ਮੀਟਰ ਮਿਲੇਗਾ। ਸ਼ਰਟ ਪ੍ਰਿੰਟਡ ਆਊਗੀ Ajrak ਪ੍ਰਿੰਟ ਦੇ ਵਿੱਚ, ਹੈਂਡ ਬਲੌਕ ਪ੍ਰਿੰਟਿੰਗ ਰਹੂਗੀ, ਕਾਂਥਾ ਬਾਟਮ ਰਹੇਗੀ। ਇਹ ਜਿਹੜਾ ਹੈਗਾ ਲਾਈਨਾਂ ਵਾਲਾ ਇਹ ਕੱਪੜਾ ਹੈਗਾ, ਇਹਨੂੰ ਕਾਂਥਾ ਵਰਕ ਕਹਿ ਦਿੰਦੇ ਨੇ। ਕਾਂਥਾ ਵਰਕ ਦੇ ਵਿੱਚ ਇਹ ਤੁਹਾਡਾ ਜਿਹੜਾ ਹੈਗਾ ਬਾਟਮ ਦਾ ਕੱਪੜਾ ਰਹੇਗਾ। ਤੁਸੀਂ ਪਲਾਜ਼ੋ ਬਣਾਓ, ਬਾਟਮ ਬਣਾਓ, ਜੋ ਮਰਜ਼ੀ ਬਣਾਓ, ਵਿਦਆਊਟ ਦੁਪੱਟਾ 1050 ਰੁਪਏ ਦੇ ਵਿੱਚ। ਇਹਨਾਂ ਸੂਟਾਂ ਦੀ ਡਿਮਾਂਡ ਹੈ ਜਿਹੜੀ ਹਰ ਸਮਰ ਦੇ ਵਿੱਚ ਰਹਿੰਦੀ ਹੈਗੀ, ਬੜੀ ਪਿਆਰੀ ਲੁੱਕ ਦਿੰਦੇ ਆ ਇਹ ਵਾਲੇ ਸੂਟ ਨੇ ਜਿਹੜੇ। Ajrak ਪ੍ਰਿੰਟ ਹੋ ਗਏ, ਬਾਟਿਕ ਪ੍ਰਿੰਟ ਹੋ ਗਏ, ਹੈਂਡ ਬਲੌਕ ਪ੍ਰਿੰਟਿੰਗ ਹੋ ਗਈ। ਇਹ ਜਿਹੜੇ ਸੂਟ ਨੇ ਗਰਮੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਆ, ਬਹੁਤ ਹੀ ਜ਼ਿਆਦਾ ਐਲੀਗੈਂਟ ਲੁੱਕ ਦਿੰਦੇ ਆ। ਆਲ ਓਵਰ ਸੂਟ ਹੋਊਗਾ ਇਹ 5 ਮੀਟਰ ਪਿਓਰ ਗੀਜ਼ਾ ਕਾਟਨ ਦੇ ਵਿੱਚ, BLM brand ਦਾ ਸੂਟ ਰਹੂਗਾ, ਪਿਓਰ ਇੱਕਦਮ ਗੀਜ਼ਾ ਕਾਟਨ ਹੈ ਇਹ। ਫੈਂਸੀ ਕੱਟ ਵਰਕ ਵਾਲਾ ਇਹਦਾ ਘੇਰਾ ਰਹੂਗਾ। ਲਖਨਵੀ ਸੂਟ ਆ ਗਏ ਇਹ ਪਿਓਰ ਕਾਟਨ ਦੇ ਵਿੱਚ, ਬਾਟਮ ਕੈਮਰਿਕ ਕਾਟਨ ਦੀ ਆਏਗੀ, ਇਹਦੇ ਨਾਲ ਦੁਪੱਟਾ ਨਹੀਂ ਹੋਊਗਾ। ਸਪੈਸ਼ਲ ਡਿਸਕਾਊਂਟ ਦੇ ਉੱਪਰ ਆਇਆ 1099 ਰੁਪਇਆਂ ਦੇ ਵਿੱਚ, ਫ੍ਰੀ ਸ਼ਿਪਿੰਗ ਰਹੂਗੀ ਇਹ ਵਾਲੇ ਸੂਟਾਂ ਦੀ। ਕਲਰ ਤੇ ਪ੍ਰਿੰਟ ਤੁਸੀਂ ਚੈੱਕ ਕਰ ਲਓ, ਇਹਦੇ ਵੀ ਬਹੁਤ ਸੋਹਣੇ ਸਰਦਾਰੀ ਜਿਹੇ ਕਲਰ ਹੈਗੇ ਆ। ਨਵੇਂ ਨਵੇਂ ਕਲਰ ਹਰ ਰੋਜ਼ ਤੁਹਾਡੇ ਲਈ ਲੈ ਕੇ ਆਉਂਦੇ ਆਪਾਂ। ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ। ਟੈਬੀ ਕਾਟਨ ਦੇ ਵਿੱਚ ਬਹੁਤ ਹੀ ਪਿਆਰੀ ਲੁੱਕ ਦੇ ਵਿੱਚ ਸ਼ਰਟ ਰਹੂਗੀ 2.5 ਮੀਟਰ, ਇਹ ਇਹਦਾ ਦੁਪੱਟਾ ਰਹੂਗਾ, ਦੁਪੱਟਾ ਪ੍ਰਿੰਟਡ ਆਊਗਾ, ਬਾਟਮ ਦੇ ਉੱਪਰ embroidery ਮਿਲੂਗੀ। ਤਿੰਨ ਕਲਰ ਇਹਦੇ ਵਿੱਚ ਹੈਗੇ। ਇਹ ਬਹੁਤ ਹੀ ਸੋਹਣਾ ਸੂਟ ਲੱਗਦਾ, ਏ ਗ੍ਰੇਡ ਕੁਆਲਿਟੀ ਰਹੂਗੀ, ਇੱਕਦਮ ਫਾਈਨ ਕੁਆਲਿਟੀ ਵਾਲਾ ਸੂਟ ਰਹੂਗਾ। ਨੈਕ ਦੇ ਉੱਪਰ ਡਿਜ਼ਾਈਨਿੰਗ ਕੀਤੀ ਹੋਈ ਹੈ। ਪਿਓਰ ਕਾਟਨ ਦੇ ਵਿੱਚ ਟਾਈ ਐਂਡ ਡਾਈ ਦੀ ਸ਼ਰਟ ਰਹੂਗੀ, ਬਾਟਮ ਐਮਬਰਾਇਡਰੀ ਵਾਲੀ ਰਹੂਗੀ, ਦੁਪੱਟਾ ਮਸਲੀਨ ਦਾ ਰਹੂਗਾ। ਇਹ ਵਾਲਾ ਇਹਦਾ ਦੁਪੱਟਾ ਰਹੂਗਾ। ਇਹ ਬਾਟਮ ਵਰਕ ਦੇ ਨਾਲ ਆ ਗਿਆ ਪਿਓਰ ਕਾਟਨ ਦੇ ਵਿੱਚ। 1330 ਰੁਪਿਆਂ ਦੇ ਵਿੱਚ ਪਿਓਰ ਕਾਟਨ ਦੇ ਵਿੱਚ ਸ਼ਰਟ ਰਹੂਗੀ, ਕਰੋਸ਼ੀਆ ਲੈਸ ਦੇ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ, ਪਿਓਰ ਕਾਟਨ ਦੀ ਬਾਟਮ ਆਏਗੀ, ਦੁਪੱਟਾ ਇਹਦਾ ਡਿਜ਼ਾਈਨਰ ਰਹੂਗਾ। 1330 ਰੁਪਿਆਂ ਦੇ ਵਿੱਚ ਇਹ ਵਾਲੇ ਜਿਹੜੇ ਸੂਟ ਰਹਿਣਗੇ, ਪਿਓਰ ਕਾਟਨ ਰਹੂਗੀ, ਸਿਰਫ ਤੇ ਸਿਰਫ 1330 ਰੁਪਿਆਂ ਦੇ ਵਿੱਚ। ਇਹ ਮਸਲੀਨ ਕਾਟਨ ਦੇ ਵਿੱਚ ਆਣਗੇ, ਐਮਬਰਾਇਡਰੀ ਵਾਲੀ ਸ਼ਰਟ ਰਹੂਗੀ, ਪਿਓਰ ਪ੍ਰੀਮੀਅਮ ਕਾਟਨ ਦੀ ਬਾਟਮ ਰਹੇਗੀ, ਮਸਲੀਨ ਕਾਟਨ ਦਾ ਹੀ ਐਮਬਰਾਇਡਰੀ ਵਾਲਾ ਦੁਪੱਟਾ ਰਹੂਗਾ, ਕੱਟ ਵਰਕ ਵਾਲਾ ਬਾਰਡਰ ਮਿਲੇਗਾ ਦੁਪੱਟੇ ਦੇ ਉੱਪਰ। ਇਹ ਚਾਰ ਕਲਰ। ਪਿਓਰ ਕਾਟਨ ਦੇ ਵਿੱਚ ਐਮਬਰਾਇਡਰੀ ਵਾਲੀ ਸ਼ਰਟ ਰਹੂਗੀ, ਪਿਓਰ ਕਾਟਨ ਦੀ ਬਾਟਮ ਆਏਗੀ ਤੇ ਦੁਪੱਟਾ ਇਹਦਾ ਵੀਵਿੰਗ ਵਾਲਾ ਰਹੂਗਾ। ਤਿੰਨ ਕਲਰ ਇਹਦੇ ਵਿੱਚ ਹੈਗੇ, ਬੜੀ ਸੋਬਰ ਜਿਹੇ ਕਲਰ ਹੈਗੇ ਆ। ਬਿਊਟੀਫੁਲ ਪਿਓਰ ਮਲ ਕਾਟਨ ਦੇ ਵਿੱਚ ਮੁਕੈਸ਼ ਵਰਕ ਵਾਲਾ ਸੂਟ। ਇਹ ਸੂਟ ਕਾਫੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਮਲ ਕਾਟਨ ਦੇ ਵਿੱਚ। ਇਹ ਤੁਹਾਨੂੰ ਹੋਲਸੇਲ ਰੇਟਾਂ ਦੇ ਉੱਪਰ ਸੂਟ ਆਪਾਂ ਲੈ ਕੇ ਆਉਂਦੇ, ਇਹ ਕਾਫੀ ਕੋਸਟਲੀ ਪੈ ਜਾਂਦਾ। ਪ੍ਰੀਮੀਅਮ ਕੁਆਲਿਟੀ ਰਹੂਗੀ, ਕਾਟਨ ਦੀ ਬਾਟਮ ਆਏਗੀ, ਚਾਰ ਕਲਰ ਹੈਗੇ ਆ ਇਹਦੇ ਵਿੱਚ।
ਇਹ ਕਾਟਨ ਦੇ ਵਿੱਚ ਆਊਗਾ, ਫਲੋਰਲ ਪ੍ਰਿੰਟ ਵਾਲੀ ਸ਼ਰਟ ਰਹੂਗੀ। ਸ਼ਰਟ ਦੀ ਨੈਕ ਲਾਈਨ ਹੈ ਉਹ ਡਿਜ਼ਾਈਨਰ ਬਣੀ ਹੋਈ ਹੈ। ਬਾਟਮ ਕਾਟਨ ਦੀ ਹੈਗੀ, ਪਿਓਰ ਕਾਟਨ ਦਾ ਹੀ ਬਲੌਕ ਪ੍ਰਿੰਟਿੰਗ ਦੇ ਵਿੱਚ ਦੁਪੱਟਾ ਰਹੂਗਾ। ਕਲਰ ਇਹਦੇ ਵਿੱਚ ਵੀ ਬਹੁਤ ਹੀ ਆਸਮ ਨੇ, ਬਹੁਤ ਹੀ ਸੋਹਣੇ ਕਲਰ ਹੈਗੇ ਹੈਗੇ। ਪਿਓਰ ਮਲ ਕਾਟਨ ਦੇ ਵਿੱਚ ਐਮਬ੍ਰਾਇਡਰੀ ਵਾਲੀ ਸ਼ਰਟ ਰਹੂਗੀ। ਪਿਓਰ ਪ੍ਰੀਮੀਅਮ ਕਾਟਨ ਦੇ ਵਿੱਚ ਇਹਦੀ ਬਾਟਮ ਰਹੇਗੀ। ਮਲ ਕਾਟਨ ਦਾ ਐਮਬ੍ਰਾਇਡਰੀ ਵਾਲਾ ਹੀ ਦੁਪੱਟਾ ਰਹੂਗਾ। ਦੁਪੱਟੇ ਦੇ ਉੱਪਰ ਸੀਕੁਐਂਸ ਲਗਾ ਕੇ ਹਾਈਲਾਈਟ ਕੀਤਾ ਹੋਇਆ। ਐਮਬ੍ਰਾਇਡਰੀ ਜਿਹੜੀ ਨੈਕ ਦੇ ਉੱਪਰ ਹੈ, ਇਹਦੇ ਉੱਪਰ ਵੀ ਸੀਕੁਐਂਸ ਲਗਾ ਕੇ ਇਹਨੂੰ ਹਾਈਲਾਈਟ ਕੀਤਾ ਹੈ। ਬਹੁਤ ਹੀ ਥੋੜਾ ਸੀਕੁਐਂਸ ਇਹਦੇ ਵਿੱਚ ਲੱਗਿਆ ਹੋਇਆ। ਪਿਓਰ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਕਾਟਨ ਦੀ ਸ਼ਰਟ ਰਹੇਗੀ, ਡਿਜ਼ਾਈਨਰ ਨੈਕ ਬਣੀ ਹੋਈ ਹੈ। ਪਿਓਰ ਸੌਫਟ ਮਲ ਕਾਟਨ ਦੇ ਵਿੱਚ ਹੀ ਇਹਦਾ ਪ੍ਰਿੰਟਡ ਦੁਪੱਟਾ ਰਹੂਗਾ। ਰੇਟ ਰਹੂਗਾ 1480 ਰੁਪਏ। ਤਿਤਲੀਆਂ ਵਾਲੀ ਇਹਦੀ ਹੈਗੀ ਪੈਚ ਵਰਕ ਲਗਾ ਕੇ ਐਮਬ੍ਰਾਇਡਰੀ ਵਾਲਾ ਨੈਕ ਬਣਾਇਆ ਹੋਇਆ। ਪਿਓਰ ਕਾਟਨ ਦੇ ਵਿੱਚ, ਜੈਪੁਰੀ ਕਾਟਨ ਦੇ ਵਿੱਚ ਬਲੌਕ ਪ੍ਰਿੰਟਿੰਗ ਦੇ ਵਿੱਚ ਸਿੰਗਲ ਸੂਟ ਆਊਗਾ। Pure premium block printed cotton ਦੀ ਹੀ ਬਾਟਮ ਰਹੇਗੀ ਤੇ ਦੁਪੱਟਾ ਰਹੇਗਾ। ਬਹੁਤ ਹੀ ਸੋਹਣਾ ਸੂਟ ਹੈ ਇਹ, ਮਲ ਕਾਟਨ ਦੇ ਵਿੱਚ ਆਊਗਾ, ਹੈਂਡ ਐਮਬ੍ਰਾਇਡਰੀ ਰਹੂਗੀ ਸ਼ਰਟ। ਬਹੁਤ ਹੀ ਪਿਆਰਾ ਸੂਟ ਹੈ। ਮਿਲਦੇ ਹਾਂ ਅਗਲੀ ਵੀਡੀਓ ਨਾਲ। Thank you ਜੀ।